ਭਗਵੰਤ ਮਾਨ ਦੇ ਰਾਜ ਦੇ ਵਿੱਚ ਇੱਕ ਹੋਰ ਘਪਲਾ ਹੋਇਆ। ਕੀ ਘਪਲਾ ਹੈ? ਕਿਵੇਂ ਪੰਜਾਬ ਦੇ ਬੱਚਿਆਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ, ਕਿਵੇਂ ਨਿੱਜੀ ਕੰਪਨੀਆਂ ਨੂੰ ਲਾਭ ਦੇਣ ਦੇ ਲਈ ਪੰਜਾਬ ਦੇ ਸਹਿਕਾਰੀ ਸੈਕਟਰ ਨੂੰ ਡੋਬਿਆ ਜਾ ਰਿਹਾ ਹੈ, ਕਿਵੇਂ ਜਵਾਕਾਂ ਦੀ ਸਿਹਤ ਦੇ ਨਾਲ, ਛੋਟੇ-ਛੋਟੇ ਬੱਚਿਆਂ ਦੀ ਸਿਹਤ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਖਿਲਵਾੜ ਕਰ ਰਹੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਚੱਲਦੇ ਆਂਗਣਵਾੜੀ ਸੈਂਟਰਾਂ ਦੇ ਅੰਦਰ ਭੇਜੀ ਜਾ ਰਹੀ ਖੁਰਾਕ ਸਮੱਗਰੀ ਕਿਵੇਂ ਘਟੀਆ ਦਰਜੇ ਦੀ ਹੈ ਅਤੇ ਕਿਸ ਪ੍ਰਕਾਰ ਉਸ ਦੇ ਵਿੱਚ ਘਪਲੇਬਾਜ਼ੀ ਹੋ ਰਹੀ ਹੈ। ਨਿੱਜੀ ਕੰਪਨੀਆਂ ਨੂੰ ਲਾਭ ਦੇਣ ਦੇ ਲਈ, ਪ੍ਰਾਈਵੇਟ ਕੰਪਨੀਆਂ ਨੂੰ ਲਾਭ ਦੇਣ ਦੇ ਲਈ ਸਰਕਾਰ ਪੰਜਾਬ ਦੇ ਮਿਲਕ ਫੈਡ ਵਰਗੇ ਵੱਡੇ ਅਦਾਰੇ ਨੂੰ ਡੋਬਣ ਜਾ ਰਹੀ ਹੈ। ਇਹ ਸਾਰੀਆਂ ਚੀਜ਼ਾਂ ਆਪਸ 'ਚ ਜੁੜੀਆਂ ਹੋਈਆਂ ਨੇ। ਦਰਅਸਲ ਮਾਮਲਾ ਹੈ ਕਿ ਪੰਜਾਬ ਦੇ ਆਂਗਣਵਾੜੀ ਕੇਂਦਰਾਂ 'ਚ ਭੇਜੇ ਜਾ ਰਹੇ ਰਾਸ਼ਨ ਦਾ ਜਿਹੜਾ ਮਿਆਰ ਹੈ, ਉਹ ਘਟੀਆ ਪੱਧਰ ਦਾ ਹੈ। ਸੱਤਾ 'ਚ ਆਉਂਦਿਆਂ ਹੀ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਨੇ ਸੂਬੇ ਦੇ ਵਿੱਚੋਂ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇ ਦਾਅਵੇ ਬੜੇ ਹਿੱਕ ਠੋਕ ਕੇ ਕੀਤੇ ਸੀ। ਕੱਟੜ ਇਮਾਨਦਾਰ ਵਰਗੇ ਨਾਅਰੇ ਘੜੇ ਗਏ ਸੀ, ਪਰ ਅੱਜ ਉਹੀ ਪਾਰਟੀ ਇਸ ਵਿੱਚ ਖੁਦ ਡੁੱਬੀ ਹੋਈ ਨਜ਼ਰ ਆ ਰਹੀ ਹੈ, ਜਿਸ ਦੀ ਮਿਸਾਲ ਸੂਬੇ ਦੇ ਆਂਗਣਵਾੜੀ ਕੇਂਦਰਾਂ 'ਚ ਭੇਜੇ ਜਾ ਰਹੇ ਘਟੀਆ ਰਾਸ਼ਨ ਤੋਂ ਸਾਫ਼ ਨਜ਼ਰ ਆਉਂਦੀ ਹੈ। ਸਰਕਾਰ ਵੱਲੋਂ ਭੇਜੇ ਜਾ ਰਹੇ ਰਾਸ਼ਨ ਦੀ ਸ਼੍ਰੇਣੀ ਜਿਸ ਤਰ੍ਹਾਂ ਦੀ ਹੈ ਕਿ ਲਾਭਪਾਤਰੀਆਂ ਵੱਲੋਂ ਇਸ ਨੂੰ ਲੈਣ ਤੋਂ ਇਨਕਾਰ ਕੀਤਾ ਜਾ ਰਿਹਾ। ਦਰਅਸਲ ਜੋ ਦੇਸੀ ਘਿਓ ਦੀ ਪੰਜੀਰੀ ਪਹਿਲਾਂ ਵੇਰਕਾ ਜਾਂ ਮਾਰਕਫੈਡ ਦੀ ਬਣਾਈ ਹੋਈ ਆਂਗਣਵਾੜੀ ਸਕੂਲਾਂ ਦੇ ਵਿੱਚ ਭੇਜੀ ਜਾਂਦੀ ਸੀ, ਕੇਂਦਰਾਂ 'ਚ ਭੇਜੀ ਜਾਂਦੀ ਸੀ, ਹੁਣ ਇਹ ਪੰਜੀਰੀ ਇੱਕ ਨਿੱਜੀ ਕੰਪਨੀ ਵੱਲੋਂ ਤਿਆਰ ਕੀਤੀ ਜਾ ਰਹੀ ਹੈ ਤੇ ਇਹਨਾਂ ਨੂੰ ਕੇਂਦਰਾਂ 'ਚ ਭੇਜਿਆ ਜਾ ਰਿਹਾ, ਜੋ ਕਿ ਰਿਫਾਈਨਡ ਵਿੱਚ ਬਣੀ ਹੋਈ ਹੈ। ਆਂਗਣਵਾੜੀ ਮੁਲਾਜ਼ਮਾਂ ਦਾ ਤਾਂ ਕਹਿਣਾ ਹੈ ਕਿ ਇਸ ਕੰਪਨੀ ਦੀ ਬਣੀ ਪੰਜੀਰੀ ਸੈਂਟਰਾਂ ਵਿੱਚ ਭੇਜੀ ਜਾ ਰਹੀ ਹੈ, ਉਹ ਇੱਕ ਬਲੈਕ ਲਿਸਟਡ ਕੰਪਨੀ ਹੈ। ਇਸ ਤੋਂ ਇਲਾਵਾ ਦਲੀਆ ਆਦਿ ਇਹਨਾਂ ਸੈਂਟਰਾਂ ਵਿੱਚ ਭੇਜਿਆ ਜਾ ਰਿਹਾ, ਉਹਨਾਂ ਦੀ ਗੁਣਵੱਤਾ ਵੀ ਘਟੀਆ ਪੱਧਰ ਦੀ ਹੈ। ਦੂਜੇ ਪਾਸੇ ਸੂਬਾ ਸਰਕਾਰ ਵੱਲੋਂ ਆਂਗਣਵਾੜੀ ਮੁਲਾਜ਼ਮਾਂ ਨੂੰ ਇਹ ਰਾਸ਼ਨ ਹਰ ਘਰ, ਜਿਸ ਵਿੱਚ ਛੋਟੇ ਬੱਚੇ ਹਨ, ਤੱਕ ਪਹੁੰਚਾਉਣ ਲਈ ਵੀ ਆਖਿਆ ਗਿਆ ਹੈ, ਜਿਸ ਦੇ ਪਿੱਛੇ ਮੋਟਾ ਕਾਰਨ ਜ਼ਿਆਦਾ ਮੰਗ ਦਿਖਾ ਕੇ ਸਰਕਾਰ ਵੱਲੋਂ ਕੇਂਦਰ ਸਰਕਾਰ ਤੋਂ ਹੋਰ ਪੈਸੇ ਲੈਣਾ ਦੱਸਿਆ ਜਾਂਦਾ ਹੈ। ਆਂਗਣਵਾੜੀ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਸੂਬਾ ਸਰਕਾਰ ਵੱਲੋਂ ਵੇਰਕਾ ਤੇ ਮਾਰਕਫੈਡ ਤੋਂ ਪੰਜੀਰੀ ਨਾ ਲੈਣ ਦਾ ਕਾਰਨ ਇਸ ਮਾਮਲੇ ਵਿੱਚ ਮੋਟਾ ਕਮਿਸ਼ਨ ਕਮਾਉਣਾ ਹੈ। ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਵੱਲੋਂ ਪਿਛਲੇ ਕਈ ਮਹੀਨਿਆਂ ਤੋਂ ਇਸ ਘਟੀਆ ਰਾਸ਼ਨ ਨੂੰ ਲੈ ਕੇ ਡੀਸੀਜ਼ ਰਾਹੀਂ ਸਮਾਜਿਕ ਸੁਰੱਖਿਆ ਤੇ ਬਾਲ ਵਿਕਾਸ ਕੇਂਦਰੀ ਮੰਤਰੀ ਨੂੰ ਮੰਗ ਪੱਤਰ ਵੀ ਭੇਜਿਆ ਜਾ ਚੁੱਕਿਆ ਹੈ। ਹਰ ਐਤਵਾਰ ਨੂੰ ਫਰੀਦਕੋਟ ਵਿਖੇ ਸੂਬਾ ਸਰਕਾਰ ਦੇ ਵਿੱਚ ਮੰਤਰੀ, ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਦੇ ਕੈਬਨਿਟ ਮੰਤਰੀ ਬਲਜੀਤ ਕੌਰ ਦੀ ਕੋਠੀ ਦੇ ਬਾਹਰ ਧਰਨਾ ਵੀ ਦਿੱਤਾ ਜਾਂਦਾ ਹੈ, ਪਰ ਆਪ ਸਰਕਾਰ ਵੱਲੋਂ ਇਸ ਮਾਮਲੇ ਤੇ ਪੂਰੀ ਤਰ੍ਹਾਂ ਨਾਲ ਚੁੱਪ ਵੱਟੀ ਜਾ ਰਹੀ ਹੈ। ਪਹਿਲੀ ਗੱਲ ਤਾਂ ਪੰਜਾਬ ਦੇ ਜਵਾਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਹੈ। ਦੂਜੀ ਗੱਲ ਇਹ ਕਿ ਕਮਿਸ਼ਨ ਕਿਹਦੇ ਜੇਬ 'ਚ ਜਾ ਰਿਹਾ, ਸਵਾਲ ਇਹ ਹੈ। ਤੀਜਾ ਸਵਾਲ ਇੱਥੇ ਇਹ ਹੈ ਕਿ ਪੰਜਾਬ ਦੇ ਸਹਿਕਾਰੀ ਕੋਆਪਰੇਟਿਵ ਸੈਕਟਰ ਨੂੰ ਕਿਵੇਂ ਖੂੰਜੇ ਲਾਇਆ ਜਾ ਰਿਹਾ। ਪੰਜਾਬ ਦਾ ਜ਼ਿਆਦਾਤਰ ਸਹਿਕਾਰੀ ਸੈਕਟਰ ਜਿਹਦੇ 'ਚ ਮਾਰਕਫੈਡ ਤੇ ਮਿਲਕ ਫੈਡ ਹੈ, ਵੇਰਕਾ ਹੈ, ਜਿਹਨੂੰ ਆਪਾਂ ਸਿੱਧੇ ਸ਼ਬਦਾਂ 'ਚ ਕਹਿਣਾ ਹੋਵੇ, ਉਹ ਅਜਿਹੀਆਂ ਸਰਕਾਰੀ ਸਕੀਮਾਂ ਦੇ ਸਹਾਰੇ ਚੱਲਦਾ ਹੈ। ਆਮ ਲੋਕ ਦੁੱਧ ਖਰੀਦਦੇ ਆ, ਲੱਸੀ ਖਰੀਦਦੇ ਆ, ਅਲੱਗਾ ਗੱਲ ਹੈ। ਪੰਜਾਬ ਦੀਆਂ ਯੂਨੀਵਰਸਿਟੀਆਂ ਅੰਦਰ, ਪੰਜਾਬ ਦੇ ਅਜਿਹੇ ਅਦਾਰੇ ਜਿੱਥੇ ਜਿਹੜਾ ਬਲਕ ਦੇ ਵਿੱਚ ਇਹ ਚੀਜ਼ਾਂ ਦਾ ਇਸਤੇਮਾਲ ਹੁੰਦਾ ਹੈ, ਪੰਜੀਰੀ ਆਂਗਣਵਾੜੀ ਸੈਂਟਰ ਤੇ ਸਕੂਲ ਲੈਂਦੇ ਸੀ, ਸਿਹਤ ਵਿਭਾਗ ਬਹੁਤ ਸਾਰੀ ਸਮੱਗਰੀ ਲੈਂਦਾ, ਇਸ ਕਰਕੇ ਉਹਨਾਂ ਨੂੰ ਇੱਕ ਇਕੱਠਾ ਅਮਾਉਂਟ ਜਾਂਦਾ ਹੈ, ਉਹ ਅਮਾਉਂਟ ਪੰਜਾਬ ਦੀਆਂ ਕਿਸਾਨਾਂ ਤੱਕ, ਦੁੱਧ ਉਤਪਾਦਕਾਂ ਤੱਕ ਅੱਪੜਦਾ ਹੈ। ਸਵਾਲ ਇਹ ਹੈ ਕਿ ਇਸ ਕਾਰੇ ਦੇ ਨਾਲ ਤਿੰਨ ਤਰ੍ਹਾਂ ਦਾ ਨੁਕਸਾਨ ਹੋਣਾ। ਪਹਿਲਾਂ ਤਾਂ ਪੰਜਾਬ ਦੇ ਛੋਟੇ-ਛੋਟੇ ਬੱਚਿਆਂ ਨੂੰ ਗੈਰ ਮਿਆਰੀ ਖੁਰਾਕ ਦਿੱਤੀ ਜਾ ਰਹੀ ਹੈ, ਜਿਹਦੇ ਅਸਰ ਅੱਗੇ ਜਾ ਕੇ ਦਿਖਣਗੇ, ਕਿਉਂਕਿ ਜੋ ਵੇਰਕਾ ਪ੍ਰੋਡਕਟ ਬਣਾਉਂਦਾ ਸੀ ਉਹ ਸਰਟੀਫਾਈਡ ਪ੍ਰੋਡਕਟ ਨੇਗੇ, ਉਹਨਾਂ ਨੂੰ ਦੇਸੀ ਘਿਓ 'ਚ ਤਿਆਰ ਕੀਤਾ ਜਾਂਦਾ ਸੀ। ਇਹ ਵਾਲੀ ਪੰਜੀਰੀ ਜਿਹੜੀ ਹੈ ਰਿਫਾਈਨਡ ਦੇ ਵਿੱਚ ਤਿਆਰ ਕੀਤੀ ਜਾ ਰਹੀ ਹੈ। ਆਂਗਣਵਾੜੀ ਵਰਕਰਾਂ ਤੇ ਮੁਲਾਜ਼ਮਾਂ ਦਾ ਇਹ ਇਲਜ਼ਾਮ ਹੈ ਕਿ ਜਿਹੜਾ ਰਾਸ਼ਨ ਹੈ ਇਹ ਘਟੀਆ ਪੱਧਰ ਦਾ ਹੈ। ਪੰਜਾਬ ਦੇ ਬੱਚਿਆਂ ਦੀ ਸਿਹਤ ਨਾਲ, ਪੰਜਾਬ ਦੇ ਭਵਿੱਖ ਨਾਲ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਖਿਲਵਾੜ ਕਰ ਰਹੀ ਹੈ। ਦੂਜਾ, ਇਹ 'ਚ ਜਿਹੜਾ ਭ੍ਰਿਸ਼ਟਾਚਾਰ ਹੋ ਰਿਹਾ, ਜਿਹੜਾ ਕਮਿਸ਼ਨ ਹੈ, ਇਹ ਕਮਿਸ਼ਨ ਜਾ ਕਿੱਥੇ ਰਿਹਾ, ਕਿਹਦੀ ਜੇਬ ਤੱਤੀ ਕਰ ਰਿਹਾ ਇਹ ਕਮਿਸ਼ਨ? ਅਜਿਹੀਆਂ ਕੰਪਨੀਆਂ ਜਿਹੜੀਆਂ ਬਲੈਕ ਲਿਸਟਡ ਨੇ ਉਹਨਾਂ ਨੂੰ ਕਿਉਂ ਦਿੱਤਾ ਗਿਆ? ਇਹ ਹੁਣ ਸਵਾਲ ਹੈ। ਇਹਦਾ ਜਵਾਬ ਤਾਂ ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਕਾਸ ਮੰਤਰੀ ਪੰਜਾਬ ਡਾਕਟਰ ਬਲਜੀਤ ਕੌਰ ਦੇ ਸਕਦੇ ਆ ਜਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਸਕਦੇ ਆ। ਤੇ ਇਹਦੀ ਜਾਂਚ ਕੌਣ ਕਰਵਾਊਗਾ? ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ, ਕਿਸੇ ਏਜੰਸੀ ਤੋਂ ਹੋਵੇ, ਕਿਸੇ ਮਾਨਯੋਗ ਉੱਚ ਅਦਾਲਤ ਦੀ ਹਾਈ ਪ੍ਰੋਫਾਈਲ ਕਮੇਟੀ ਤੋਂ ਹੋਵੇ, ਕਿਸੇ ਜੱਜ ਦੀ ਨਿਗਰਾਨੀ ਹੇਠ ਇਹਦੀ ਜਾਂਚ ਹੋਣੀ ਚਾਹੀਦੀ ਹੈ ਕਿ ਇਹ ਸਾਰਾ ਕੁਝ ਕਿਹਦੇ ਇਸ਼ਾਰੇ ਤੇ ਕੌਣ ਕਰ ਰਿਹਾ ਹੈ ਤੇ ਪੈਸਾ ਅਲਟੀਮੇਟ ਕਿਹਦੀ ਜੇਬ 'ਚ ਜਾ ਰਿਹਾ ਹੈ। ਭ੍ਰਿਸ਼ਟਾਚਾਰ ਕੱਟੜ ਇਮਾਨਦਾਰ ਹੋਣ ਦਾ ਸਵਾਲ ਤਾਂ ਤਾਂ ਹੀ ਹੈ ਕਿ ਜੇਕਰ ਤੁਹਾਡੇ ਤੇ ਲੱਗੇ ਕਿਸੇ ਇਲਜ਼ਾਮ ਦੀ ਤੁਸੀਂ ਨਿਰਪੱਖ ਜਾਂਚ ਕਰਾਉਣ ਲਈ ਅੱਗੇ ਵਧੋ। ਜੇਕਰ ਤੁਸੀਂ ਵੀ ਚੁੱਪ ਵੱਟ ਲੈਂਦੇ ਹੋ, ਫਿਰ ਪਿਛਲਿਆਂ 'ਚ ਤੇ ਤੁਹਾਡੇ 'ਚ ਅੰਤਰ ਕੀ ਹੈ? ਹੁਣ ਇੱਕ ਵੱਡਾ ਮਾਮਲਾ ਸਾਹਮਣੇ ਆਇਆ, ਰੋਜ਼ਾਨਾ ਅਜੀਤ ਦੀ ਇਹ ਰਿਪੋਰਟ ਹੈ ਜਿਹਦੇ ਵਿੱਚ ਇਸ ਦਾ ਖੁਲਾਸਾ ਕੀਤਾ ਗਿਆ ਹੈ। ਆਖਰਕਾਰ ਇਹ ਸਾਰੇ ਸਵਾਲ ਨੇ ਕਿ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਕਿਉਂ ਕੀਤਾ ਜਾ ਰਿਹਾ ਹੈ, ਭ੍ਰਿਸ਼ਟਾਚਾਰ ਰਾਹੀਂ ਕਮਾਇਆ ਗਿਆ ਕਮਿਸ਼ਨ ਦਾ ਪੈਸਾ ਕਿਹਦੀ ਜੇਬ 'ਚ ਜਾ ਰਿਹਾ ਹੈ ਤੇ ਪੰਜਾਬ ਦੇ ਕੋਆਪਰੇਟਿਵ ਤੇ ਸਹਿਕਾਰੀ ਸੈਕਟਰ ਨੂੰ ਢਾਹ ਲਾਉਣ ਲਈ ਕੌਣ ਸਾਜ਼ਿਸ਼ ਰਚ ਰਿਹਾ ਹੈ? ਇਹਦੀ ਜਾਂਚ ਹੁਣ ਹੋਣੀ ਚਾਹੀਦੀ ਹੈ ਤੇ ਆਮ ਲੋਕਾਂ ਨੂੰ ਇਹ ਸਵਾਲ ਆਮ ਆਦਮੀ ਪਾਰਟੀ ਦੇ ਵਲੰਟੀਅਰ ਤੋਂ ਲੈ ਕੇ ਲੀਡਰ ਨੂੰ ਪੁੱਛਣੇ ਚਾਹੀਦੇ ਨੇ।